ਨਸ਼ੇ ਦੇ ਨਾਲ ਜੁੜੇ ਹੋਏ ਪ੍ਰਵਾਸੀਆਂ ਦੀ ਗੁੰਡਾਗਰਦੀ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਅਜਿਹਾ ਹੀ ਮਾਮਲਾ ਮੁਕਤਸਰ ਸਾਹਿਬ ਦੇ ਐਸਐਸਪੀ ਦਫ਼ਤਰ ਦੇ ਨੇੜੇ ਇੱਕ ਕਲੋਨੀ ਦੇ ਵਿੱਚ ਵਾਪਰਿਆ, ਜਿੱਥੇ ਕਿ ਇੱਕ ਪੰਜਾਬੀ ਪਰਿਵਾਰ ਦੇ ਘਰ ਦੇ ਨੇੜੇ ਰਹਿੰਦੇ ਪ੍ਰਵਾਸੀ ਨੇ ਪੰਜਾਬੀ ਪਰਿਵਾਰ ਤੇ ਹਮਲਾ ਕਰ ਦਿੱਤਾ। ਇੱਕ ਮਹੀਨਾ ਪਹਿਲਾਂ ਪੰਜਾਬੀ ਪਰਿਵਾਰ ਦੇ ਮੁਖੀ ਦੀ ਕੁੱਟਮਾਰ ਸੰਬੰਧੀ ਇਨਸਾਫ ਲੈਣ ਵਾਸਤੇ ਪੀੜਤ ਪਰਿਵਾਰ ਜਾਣੋ ਜਦੋਂ ਥਾਣਾ ਸਦਰ ਦੀ ਮੁਕਤਸਰ ਸਾਹਿਬ ਦੇ ਵਿਖੇ ਗੁਹਾਰ ਲਗਾ ਕੇ ਪੰਦਰਾਂ ਮਾਰਚ ਦੀ ਸ਼ਾਮ ਨੂੰ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਪ੍ਰਵਾਸੀਆਂ ਦੇ ਗਰੁੱਪ ਨੇ ਪੰਜਾਬੀ ਪਰਿਵਾਰ ਤੇ ਹਮਲਾ ਕੀਤਾ ਅਤੇ ਮਾਮਲੇ ਦੇ ਵਿੱਚ India News ਪੰਜਾਬ ਦੀ ਟੀਮ ਵੱਲੋਂ ਕਈ ਕਵਰੇਜ ਜਿਹੜੇ ਨੇ ਕਵਰੇਜ ਕੀਤੇ ਗਏ ਤੇ ਉਪਰੰਤ ਪੁਲਿਸ ਨੇ ਤੁਰੰਤ ਇਹ ਹਰਕਤ ਦੇ ਵਿੱਚ ਆਉਂਦੀ ਹੋਈ ਬੀਤੀ ਰਾਤ ਹੀ ਇਸ ਮਾਮਲੇ ਦੇ ਵਿੱਚ ਵੱਡੀਆਂ ਅਤੇ ਗੰਭੀਰ ਅਪਰਾਧਿਕ ਧਾਰਾਵਾਂ ਦੇ ਅਧੀਨ ਮੁਕੱਦਮਾ ਦਰਜ ਕਰ ਲਿਆ। ਅਪਰਾਧਿਕ ਤੌਰ ਤੇ ਪੁਲਿਸ ਦੇ ਵੱਲੋਂ ਫਿਰ ਹੱਲ ਦੇ ਵਿੱਚ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਕਈ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ। ਤੇ ਦੱਸ ਦੇ ਕਿ ਨਸ਼ੇੜੀ ਪ੍ਰਵਾਸੀਆਂ ਦੇ ਵੱਲੋਂ ਜਿਹੜਾ ਹੈ ਕੁੱਟਮਾਰ ਕੀਤਾ ਗਿਆ। ਅਧਿਕਾਰੀ ਜਿਹੜੇ ਨੇ ਦੱਸਦੇ ਕਿ ਅਧਿਕਾਰ ਧਾਰਾਵਾਂ ਦੇ ਤਹਿਤ ਕਈ ਧਾਰਾਵਾਂ ਤਹਿਤ ਇਹ ਮੁਕੱਦਮਾ ਦਰਜ ਕੀਤਾ ਗਿਆ। ਅਧਿਕਾਰਿਕ ਤੌਰ ਤੇ ਪੁਲਿਸ ਦੇ ਵੱਲੋਂ ਫਿਰ ਜਿਹੜਾ ਹੈ ਹਾਲ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ। ਤੇ ਘਰ ਦੇ ਸਾਹਮਣੇ ਅਵਾਰਾ ਮੁੰਡਿਆਂ ਦੀ ਭੀੜ ਜਿਹੜੀ ਹੈ ਇਕੱਠਾ ਹੋਈ, ਉਸ ਤੋਂ ਬਾਅਦ ਨਸ਼ੇੜੀ ਪ੍ਰਵਾਸੀਆਂ ਨੇ ਮਿਲ ਕੇ ਜਿਹੜਾ ਹੈ ਇੱਕ ਪੰਜਾਬੀ ਪਰਿਵਾਰ ਤੇ ਹਮਲਾ ਕੀਤਾ ਹੈ। ਥਾਣਾ ਸਦਰ ਦੀ ਪੁਲਿਸ ਦੇ ਵੱਲੋਂ ਜਿਹੜਾ ਹੈ ਪੁਲਿਸ ਦੇ ਵੱਲੋਂ ਇਸ ਦੇ ਵਿੱਚ ਮਾਮਲਾ ਵੀ ਦਰਜ ਕੀਤਾ ਗਿਆ ਹੈ, ਲੇਕਿਨ ਫਿਲਹਾਲ ਕੋਈ ਵੀ ਗ੍ਰਿਫਤਾਰੀ ਜਿਹੜੀ ਹੈ ਉਹ ਨਹੀਂ ਹੋਈ ਹੈ। ਹਥਿਆਰਬੰਦ ਪ੍ਰਵਾਸੀਆਂ ਨੇ ਪੰਜਾਬੀ ਪਰਿਵਾਰ ਤੇ ਕੁੱਟਮਾਰ ਕੀਤੀ ਹੈ। ਸਾਡੇ ਸਹਿਯੋਗੀ ਇਹ ਸ਼ਾਂਤ ਜੁੜੇ ਹੋਏ ਨੇ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਸ਼ਾਂਤ, ਕਿ ਜਿਸ ਪਰਿਵਾਰ ਤੇ ਹਮਲਾ ਹੋਇਆ ਹੈ ਉਹਨਾਂ ਦੇ ਕੀ ਹਾਲਾਤ ਨੇ?
ਜੀ ਅੰਜਲੀ, ਦੱਸ ਦਈਏ ਕਿ ਇਹ ਹਮਲਾ ਕੋਈ ਪਹਿਲੀ ਵਾਰ ਜਿਹੜਾ ਹਮਲਾ ਹੋਣ ਦੀ ਘਟਨਾ ਨਹੀਂ ਵਾਪਰੀ ਸੀ। ਪਿਛਲੇ ਸਾਲ ਵੀ ਇਸ ਪ੍ਰਵਾਸੀ ਪਰਿਵਾਰ ਵੱਲੋਂ ਜਿਹੜਾ ਪੰਜਾਬੀ ਪਰਿਵਾਰ ਤੇ ਹਮਲਾ ਕੀਤਾ ਗਿਆ ਸੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਇੱਕ ਸਾਲ ਬਾਅਦ ਜਿਹੜਾ ਸਤਾਰਾਂ ਫਰਵਰੀ ਨੂੰ ਇਹੀ ਪੀੜਤ ਪਰਿਵਾਰ ਆ ਜਿਹੜਾ ਫਿਰ ਕੁੱਟਮਾਰ ਦਾ ਸ਼ਿਕਾਰ ਹੁੰਦਾ ਹੈ। ਇੱਕ ਮਹੀਨੇ ਤੱਕ ਪਰਿਵਾਰ ਨੇ ਐਸਐਸਪੀ, ਐਸਐਚਓ, ਡੀਐਸਪੀ ਸਾਰੇ ਦਫ਼ਤਰਾਂ ਦੇ ਗੇੜੇ ਕੱਢਦਾ ਪਰਿਵਾਰ। ਤਾਂ ਜਦੋਂ ਅੱਜ ਤੋਂ ਕੁਝ ਦਿਨ ਪਹਿਲਾਂ ਪੰਦਰਾਂ ਮਾਰਚ ਵਾਲੇ ਦਿਨ ਸ਼ਾਮ ਨੂੰ ਥਾਣਾ ਸਦਰ ਵਿਖੇ ਪਰਿਵਾਰ ਆਪਣੀ ਅਪੀਲ ਲੈ ਕੇ ਜਾਂਦਾ ਹੈ, ਤਾਂ ਘਰ ਵਾਪਸੀ ਦੇ ਦੌਰਾਨ ਜਿਹੜਾ ਪ੍ਰਵਾਸੀਆਂ ਦਾ ਗਰੁੱਪ ਹੈ, ਸੱਤ ਅੱਠ ਘਰ ਇਕੱਠੇ ਨੇ, ਉਹਨਾਂ ਨੇ ਇਸ ਪਰਿਵਾਰ ਤੇ ਇੱਕਦਮ ਹਮਲਾ ਬੋਲ ਦਿੱਤਾ। ਤਾਂ ਬੀਤੇ ਕੱਲ ਜਦੋਂ ਇਹ ਮਾਮਲਾ ਮੀਡੀਆ ਵੱਲੋਂ ਕਵਰ ਅਪ ਕੀਤਾ ਜਾ ਰਿਹਾ ਸੀ ਤਾਂ ਪੁਲਿਸ ਨੇ ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਇਸ ਮਾਮਲੇ 'ਚ ਛੋਟੀਆਂ ਬੱਚੀਆਂ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਸਨ, ਇੱਕ ਬਜ਼ੁਰਗ ਦੇ ਵੀ ਕਾਫੀ ਸੱਟਾਂ ਲੱਗੀਆਂ ਸਨ, ਸੈਂਸਿਟਿਵ ਨੇਚਰ ਦੇਖ ਕੇ ਪੁਲਿਸ ਨੇ ਇਸ ਮਾਮਲੇ 'ਚ ਮੁਕੱਦਮਾ ਤਾਂ ਦਰਜ ਕਰ ਲਿਆ ਹੈ ਗੰਭੀਰ ਅਪਰਾਧਿਕ ਧਾਰਾਵਾਂ ਦਾ, ਪਰ ਹਜੇ ਤੱਕ ਜਿਹੜੀ ਹੈ ਗ੍ਰਿਫਤਾਰੀ ਜਿਹੜੀ ਨਹੀਂ ਹੋਈ। ਪੁਲਿਸ ਦਾਅਵਾ ਕਰ ਰਹੀ ਹੈ ਕਿ ਬੰਦੇ ਫੜੇ ਜਾਣਗੇ। ਅੰਜਲੀ, ਇੱਕ ਗੱਲ ਹੋਰ ਦੱਸ ਦਈਏ ਕਿ ਲਗਾਤਾਰ ਜਿੱਥੋਂ ਤੱਕ ਪੁਲਿਸ ਦਾ ਕ੍ਰਾਈਮ ਨੂੰ ਕੰਟਰੋਲ ਕਰਨ ਦਾ ਫਰਜ਼ ਹੁੰਦਾ ਹੈ, ਕਿਤੇ ਨਾ ਕਿਤੇ ਪੁਲਿਸ ਦੀਆਂ ਅਣਗਹਿਲੀਆਂ ਵੀ ਅਪਰਾਧ ਦੇ ਵਾਧੇ ਦਾ ਕਾਰਨ ਬਣਦੀਆਂ ਨੇ, ਕਿਉਂਕਿ ਜੋ ਲੋਕ ਅਕਸਰ ਹੀ ਦੇਖਦੇ ਆ ਆਪਦੇ ਝੂਠੀਆਂ ਸੱਟਾਂ ਮਾਰ ਕੇ ਹਸਪਤਾਲਾਂ 'ਚ ਦਾਖਲ ਹੋ ਜਾਂਦੇ ਆ। ਅਜਿਹਾ ਹੀ ਵਰਤਾਰਾ ਜਿਹੜੀ ਧਿਰ ਤੇ ਪਰਚਾ ਹੋਇਆ, ਉਹ ਵੀ ਆਪਣੇ ਕਥਿਤ ਤੌਰ ਤੇ ਝੂਠੀਆਂ ਸੱਟਾਂ ਮਾਰ ਕੇ ਹਸਪਤਾਲ ਦਾਖਲ ਹੋਏ ਸੀ। ਤਾਂ ਪੁਲਿਸ ਨੇ ਇਸ ਮਾਮਲੇ 'ਚ ਅਜੇ ਤੱਕ ਕੋਈ ਅਪਰਾਧਿਕ ਧਾਰਾ ਸ਼ਾਮਲ ਨਹੀਂ ਕੀਤੀ। ਉੱਥੇ ਹੀ ਮਾਮਲੇ ਦੀ ਸੈਂਸਿਟਿਵ ਨੇਚਰ ਨੂੰ ਦੇਖ ਕੇ ਜੋ ਪੁਲਿਸ ਨੇ ਹੁਣ ਤੱਕ ਐਕਸ਼ਨ ਲਿਆ ਹੈ, ਇਹਨੂੰ ਕਾਬਲੇ ਤਾਰੀਫ ਆਖਿਆ ਜਾ ਸਕਦਾ ਹੈ, ਪਰ ਮੁਕੱਦਮਾ ਜਿਹੜਾ ਅੱਗੇ ਦੀ ਹੋਰ ਜਾਂਚ ਮੰਗ ਰਿਹਾ ਹੈ ਤਾਂ ਜੋ ਦੋਸ਼ੀਆਂ ਨੂੰ ਸਖਤ ਸਜ਼ਾ ਜਿਹੜੀ ਮਿਲ ਸਕੇ।
ਬਿਲਕੁਲ ਸਾਫ਼ ਤੌਰ ਤੇ ਪੁਲਿਸ ਦੀ ਅਣਗਹਿਲੀ ਨਜ਼ਰ ਆ ਰਹੀ ਹੈ ਇਸ ਦੇ ਵਿੱਚ, ਕਿਉਂਕਿ ਸਿਰਫ ਮੁਕੱਦਮਾ ਦਰਜ ਕਰਨ ਦੇ ਨਾਲ ਨਹੀਂ ਹੁੰਦਾ ਹੈ। ਲਗਾਤਾਰ ਕਈ ਮੁਕੱਦਮੇ ਜਿਹੜੇ ਨੇ ਦਰਜ ਹੁੰਦੇ ਨੇ, ਲੇਕਿਨ ਕਾਰਵਾਈ ਬਹੁਤ ਘੱਟ ਹੁੰਦੀ ਹੈ। ਸ਼ਾਂਤ, ਜਿਹੜੇ ਬੰਦਿਆਂ ਦੇ ਵੱਲੋਂ, ਜਿਸ ਗਰੁੱਪ ਦੇ ਵੱਲੋਂ ਪ੍ਰਵਾਸੀਆਂ ਦੇ ਹਮਲਾ ਕੀਤਾ ਗਿਆ, ਉਹਨਾਂ ਦੇ ਉਹਨਾਂ ਨੇ ਹਮਲਾ ਕਿਉਂ ਕੀਤਾ, ਇਸ ਬਾਰੇ ਕੋਈ ਜਾਣਕਾਰੀ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਹੈ? ਕੋਈ ਆਪਸੀ ਰੰਜਿਸ਼ ਸੀ, ਕੋਈ ਪਹਿਲਾਂ ਲੜਾਈ ਝਗੜਾ ਹੋਇਆ ਸੀ?
ਜੀ, ਥਾਣਾ ਸਦਰ Sri Muktsar Sahib ਦੇ ਐਸਐਚਓ ਹੈ ਜੀ ਇੰਸਪੈਕਟਰ ਮਲਕੀਤ ਸਿੰਘ, ਕਾਫੀ ਲੰਮਾ ਤਜਰਬਾ ਹੈ। ਉਸ ਅਧਿਕਾਰੀ ਨੇ ਆਪਣੇ ਪੱਧਰ ਤੇ ਮੁਹੱਲੇ ਵਿੱਚੋਂ, ਆਸ-ਪਾਸ ਇਲਾਕੇ ਚੋਂ ਪੜਤਾਲ ਕੀਤੀ ਸੀ ਤਾਂ ਪੁਲਿਸ ਨੂੰ ਇਹ ਗੱਲ ਤਸਦੀਕ ਹੋ ਗਈ ਸੀ ਜੋ ਪ੍ਰਵਾਸੀਆਂ ਦਾ ਗਰੁੱਪ ਹੈ ਉਸ ਇਲਾਕੇ ਵਿੱਚ ਗੁੰਡਾਗਰਦੀ ਕਰਦਾ ਹੈ।
ਹੂੰ
ਪੀੜਤ ਪਰਿਵਾਰ ਨੇ ਚਿੱਟੇ ਨਸ਼ੇ ਤੱਕ ਵੇਚਣ ਦੇ, ਨਸ਼ੇੜੀਆਂ ਵੱਲੋਂ ਨਸ਼ਾ ਕਰਕੇ ਪੰਜਾਬੀਆਂ ਦੇ ਬਾਰਾਂ ਮੂਹਰੇ ਖੜ ਕੇ ਹੁੜਦੰਗ ਮਚਾਉਣ ਦੇ ਦੋਸ਼ ਲਾਏ ਹੈ। ਮਾਮਲਾ ਸਿਰਫ ਇਹੀ ਸੀ ਕਿ ਪਰਿਵਾਰ ਦੇ ਘਰ ਵਿੱਚ ਦੋ ਲੜਕੀਆਂ ਨੇ, ਇੱਕ ਪੰਦਰਾਂ ਸੋਲਾਂ ਸਾਲ ਦੀ, ਇੱਕ ਉੱਨੀ ਵੀਹ ਸਾਲ ਦੀ, ਤਾਂ ਬਾਹਰੋਂ ਅਵਾਰਾ ਕਿਸਮ ਦੇ ਪ੍ਰਵਾਸੀਆਂ ਨੂੰ ਸੱਦ ਕੇ ਪੰਜਾਬੀ ਪਰਿਵਾਰਾਂ ਦੇ ਬਾਰ ਮੂਹਰੇ ਜਿਹੜਾ ਢਾਣੀਆਂ ਬਣਾ ਕੇ, ਝੁੰਡ ਬਣਾ ਕੇ ਮੁੰਡੇ ਖੜਦੇ ਸੀ।
ਹੂੰ
ਪਰਿਵਾਰ ਦੇ ਬਜ਼ੁਰਗ ਇਸ ਗੱਲ ਦਾ ਇਤਰਾਜ਼ ਕਰਦੇ ਸੀ ਤਾਂ ਪ੍ਰਵਾਸੀ ਲੋਕਾਂ ਨੇ ਉਹਨਾਂ ਉੱਪਰ ਹਮਲਾ ਕੀਤਾ। ਜਿਹੜੀ ਸ਼ੁਰੂਆਤੀ ਵਜ੍ਹਾ ਕਥਿਤ ਤੌਰ ਤੇ ਇਹੀ ਉੱਭਰ ਕੇ ਸਾਹਮਣੇ ਆ ਰਹੀ ਹੈ, ਤਾਂ ਪੁਲਿਸ ਨੇ ਵੀ ਹਾਲਾਤਾਂ ਨੂੰ ਸੰਭਾਲਣ ਵਾਸਤੇ ਇੱਕ ਵਾਰ ਕਾਫੀ ਚੰਗਾ ਕੰਮ ਜਿਹੜਾ ਕਰ ਦਿੱਤਾ ਹੈ।
ਬਿਲਕੁਲ ਸ਼ਾਂਤ, ਲੇਕਿਨ ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਘਰ ਦੇ ਵਿੱਚ ਛੋਟੀਆਂ ਬੱਚੀਆਂ ਨੇ, ਉਹਨਾਂ ਦੇ ਕੱਪੜੇ ਤੱਕ ਪਾੜੇ ਗਏ ਨੇ, ਇਹ ਤਾਂ ਬਹੁਤ ਸੀਰੀਅਸ ਮੁਕੱਦਮਾ ਜਿਹੜਾ ਉਹਨਾਂ ਦੇ ਉੱਪਰ ਦਰਜ ਹੋਣਾ ਚਾਹੀਦਾ ਹੈ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਬਿਲਕੁਲ, ਜਿਹੜਾ ਪੁਲਿਸ ਨੇ ਇਸ ਮਾਮਲੇ ਵਿੱਚ ਛਿਹੱਤਰ ਬੀਐਨਐਸ ਲਗਾਈ ਹੈ ਤਾਂ ਆਈਪੀਸੀ ਦੀਆਂ ਧਾਰਾਵਾਂ ਦੇ ਵਿੱਚ ਇਹ ਧਾਰਾ ਤਿੰਨ ਸੌ ਚੁਰੰਜਾ ਬੀ ਦੇ ਨਾਲ ਨਾਮਜ਼ਦ ਸੀ। ਕਿਸੇ ਵੀ ਔਰਤ ਦੀ ਲੱਜਾ ਭੰਗ ਕਰਨ, ਅਪਮਾਨ ਕਰਨ ਦਾ ਅਪਰਾਧ ਹੈ ਜਿਹੜਾ ਪੁਲਿਸ ਨੇ ਦਰਜ ਕੀਤਾ, ਇੱਕ ਹੀਨੀਅਸ ਕ੍ਰਾਈਮ ਦੀ ਸ਼੍ਰੇਣੀ ਵਿੱਚ ਆਉਂਦਾ। ਇਸ ਮਾਮਲੇ ਵਿੱਚ ਘੱਟ ਤੋਂ ਘੱਟ ਤਿੰਨ ਮਹੀਨੇ ਦਾ ਸਮਾਂ ਨਾਮਜ਼ਦ ਦੋਸ਼ੀ ਨੂੰ ਜੇਲ੍ਹ ਵਿੱਚ ਲਾਉਣਾ ਪੈਂਦਾ ਹੈ।
ਹੂੰ
ਤਾਂ ਗਰਾਊਂਡ ਇੱਕ ਪੁਲਿਸ ਨੇ ਤਿਆਰ ਕਰ ਦਿੱਤਾ ਹੈ ਦੋਸ਼ੀਆਂ ਨੂੰ ਸਜ਼ਾ ਦੇਣ ਦਾ, ਪਰ ਇਹ ਤਸਵੀਰ ਆਉਂਦੇ ਦਿਨਾਂ 'ਚ ਸਾਫ਼ ਹੋਵੇਗੀ ਕਿ ਇਹ ਮੁਕੱਦਮਾ ਕਿਹੜੇ ਪਾਸੇ ਵੱਲ ਨੂੰ ਟਰਨ ਲਵੇਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਾਂਤ, ਲੇਕਿਨ ਤੁਸੀਂ ਸਾਡੇ ਨਾਲ ਬਣੇ ਰਹੋ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਨਸ਼ੇੜੀ ਪ੍ਰਵਾਸੀ ਦੀ ਭੀੜ ਜਿਹੜੀ ਹੈ ਰੋਕਣੀ ਮਹਿੰਗੀ ਪੈ ਗਈ ਇੱਕ ਪਰਿਵਾਰ ਨੂੰ। ਭੀੜ ਦੇ ਕਾਰਨ ਪੰਜਾਬੀ ਪਰਿਵਾਰ ਨੇ ਇੱਕ ਨੁਕਸਾਨ ਭੁਗਤਿਆ ਹੈ।
ਮੇਰਾ ਨਾਮ ਸ਼ਰਨਜੀਤ ਜੀ, ਅਸੀਂ ਚੱਕ ਰਾਮਨਗਰੀ ਬਠਿੰਡਾ ਰੋਡ ਤੋਂ ਬਾਈਪਾਸ ਤੋਂ ਬੋਲ ਰਹੇ ਹਾਂ ਜੀ। ਸਾਡੇ ਘਰ ਇਕੱਲਾ ਪੰਜਾਬੀਆਂ ਦਾ ਜੀ, ਸਾਡੇ ਆਸ-ਪਾਸ ਪ੍ਰਵਾਸੀ ਪੰਦਰਾਂ ਵੀਹ ਘਰ ਹੈਗੇ ਨੇ ਜੀ, ਜਿਨ੍ਹਾਂ ਨੇ ਸਾਨੂੰ ਤੰਗ ਕਰ ਰੱਖਿਆ ਹੈਗਾ ਜੀ। ਚਿੱਟਾ ਵਗੈਰਾ ਪੀ ਕੇ ਸਾਡੇ ਬੇਟੀਆਂ ਨੂੰ ਤੰਗ ਕਰਦੇ ਆ ਜੀ ਆਉਣ ਜਾਣ ਸਮੇਂ। ਪੰਦਰਾਂ ਤਰੀਕ ਨੂੰ ਸਾਡੇ ਤੇ ਹਮਲਾ ਹੋਇਆ ਜੀ, ਉਸ ਦੀ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਪੁਲਿਸ ਮੁਲਾਜ਼ਮਾਂ ਨੂੰ ਜਾ ਕੇ ਕਿਹਾ ਜੀ, ਅਸੀਂ ਫਿਰ ਦੁਬਾਰਾ ਤੋਂ ਸਾਡਾ ਆ ਹੁਣ ਪੰਜ ਦਿਨ ਪਹਿਲਾਂ ਤੋਂ ਅਸੀਂ ਸਾਨੂੰ ਬਿਸਤਰ ਤੇ ਸੱਟ ਰੱਖਿਆ ਜੀ, ਸਾਡੇ ਸਿਰ ਵਗੈਰਾ ਪਾੜ ਦਿੱਤੇ, ਬੇਟੀਆਂ ਦੇ ਕੱਪੜੇ ਲੱਤੇ ਵੀ ਪਾੜ ਦਿੱਤੇ ਜੀ।
ਸਾਡਾ ਕੱਲਾ ਪੰਜਾਬੀਆਂ ਦਾ ਘਰ ਆ, ਦਸ ਅੱਠ ਘਰ ਪ੍ਰਵਾਸੀਆਂ ਦੇ ਨੇ, ਜੋ ਕਿ ਬਹੁਤ ਜ਼ਿਆਦਾ ਨਸ਼ਾ ਵੇਚਦੇ ਹਨ। ਉਹਨਾਂ ਕੋਲ ਬਹੁਤ ਜ਼ਿਆਦਾ ਮੰਡੀਰ ਆਉਂਦੀ ਹੈ। ਉਹਨਾਂ ਦੇ ਹੱਥ ਵਿੱਚ ਕਾਪੇ, ਕਿਰਪਾਨਾਂ ਹੁੰਦੀਆਂ ਹਨ, ਜਿਸ ਨਾਲ ਅਸੀਂ ਗੇਟ ਵੀ ਨਹੀਂ ਖੋਲ੍ਹ ਸਕਦੇ ਆਪਦਾ। ਜੇ ਸਾਡੇ ਘਰ ਦੇ ਰੋਕਦੇ ਹਨ ਤਾਂ ਉਹਨਾਂ ਦੇ ਗਲ ਪੈ ਜਾਂਦੇ ਹਨ। ਅਸੀਂ ਬਹੁਤ ਜਗ੍ਹਾ 'ਤੇ ਜਾ ਕੇ ਬਹੁਤ ਜਗ੍ਹਾ 'ਤੇ ਜਾ ਕੇ ਆਖਿਆ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਤਾਰਾਂ ਤਰੀਕ ਦੀ ਸਤਾਰਾਂ ਤਰੀਕ ਨੂੰ ਮੇਰੇ ਪਾਪਾ ਦਾ ਸਿਰ ਪਾੜਤਾ ਸੀ। ਪੰਦਰਾਂ ਤਰੀਕ ਨੂੰ ਅਸੀਂ ਫੇਰ ਸੁਣਵਾਈ ਲਈ ਗਏ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ, ਜਿਸ ਕਾਰਨ ਅਸੀਂ ਵਾਪਸ ਆ ਰਹੇ ਸੀ ਤਾਂ ਸਾਡਾ ਉਹਨਾਂ ਨੇ ਸਿਰ ਪਾੜਤਾ। ਮੇਰੀ ਸਿਸਟਰ ਪੰਦਰਾਂ ਸੋਲਾਂ ਸਾਲ ਦੀ, ਉਹਦਾ ਉਹਦੇ ਕੱਪੜੇ ਜਿਹੜੇ ਸਾਰੇ ਪਾੜਤੇ, ਮੇਰੇ ਵੀ ਸਾਰੇ ਕੱਪੜੇ ਪਾੜ ਦਿੱਤੇ ਗਏ। ਸਾਨੂੰ ਸ ਉਹਨਾਂ 'ਤੇ ਸ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਪ੍ਰਵਾਸੀਆਂ ਦੇ ਘਰ ਹੈਗੇ ਆ ਜੀ, ਸੱਤ ਘਰ ਆ, ਮੈਂ ਇਕੱਲਾ ਰਹਿਣ ਵਾਲਾ। ਮੇਰੀਆਂ ਪੜੋਤੀਆਂ ਪੋ- ਪੋਤਰੀਆਂ ਤੇ ਬਾਹਰ ਨਿਕਲਦੀਆਂ, ਉਹਨਾਂ ਨੂੰ ਮੰਦਾ ਚੰਗਾ ਬੋਲਦੇ, ਸ਼ਰਾਰਤਾਂ ਕਰਦੇ ਆ, ਨਸ਼ਾ ਪੀਂਦੇ ਆ ਤੇ ਬਾਕੀ ਅਸੀਂ ਹਟਾਉਣੇ ਆ। ਸਾਡੇ ਸਿਰ ਚੌਥੀ ਵਾਰ ਸਿਰ ਪਾੜਤਾ ਜੀ ਮੇਰਾ, ਤਿੰਨ ਪਰਚੇ ਸਰਕਾਰ ਨੂੰ ਦਿੱਤੇ ਹੋਏ ਆ ਤੇ ਸਾਡਾ ਕੋਈ ਸੁਣਵਾਈ ਨਹੀਂ ਹੁੰਦੀ। ਤੇ ਆਪ ਹਸਪਤਾਲ ਦੇ ਵਿੱਚੋਂ ਬੋਲਦਾ ਜੀ, ਹਸਪਤਾਲ ਦੇ ਵਿੱਚ ਮੈਂ ਬੋਲਿਆ ਜਾਂਦਾ ਨਹੀਂ ਮੇਰੇ ਕੋਲ ਸਵਾਰ ਕੇ। ਤੇ ਬਾਕੀ ਆ ਮੈਂ ਮਰੀਜ਼ ਬੰਦਾ ਜੀ, ਮੇਰੇ ਸੱਟਾਂ ਬਹੁਤ ਵੱਜੀਆਂ।